ਕਮਾਲ ਆ ਯਾਰ, ਜਵਾਕਾਂ ਦਾ ਦੇਖੀ ਸਰੇ ਹੀ ਪਿਆ ਲੈ, ਐਡਾ ਦਿਨ ਚੜ ਕੇ ਆ ਗਿਆ, ਕੋਈ ਰੂਆਂ ਨਾ ਧੂਆਂ ਦੱਸ, ਐ ਨਹੀਂ ਆਉਂਦਾ ਸੀ ਖੜੇ ਹੋ ਕੇ ਚਾਹ ਪਾਣੀ ਕਰ ਲਈਏ ਹੈ। ਮੈਂ ਨਹੀਂ ਐਡੀ ਕੰਮ ਚੋਟੀ ਜਨਾਨੀ ਦੇਖਣੀ। ਓ ਮੱਗਰਾ, ਮੱਗਰ ਓਏ, ਓ ਮੱਗਰਾ, ਮੱਗਰ ਓਏ।
ਹਾਂ ਬਾਪੂ, ਕੀ ਹੋ ਗਿਆ?
ਮੁੰਡਾ ਹੋ ਗਿਆ, ਚੱਲ ਖੜਾ ਹੋ, ਤਰਾਗੜੀ ਬੰਨਦੇ ਆ ਜਾ।
ਮੇਰਾ ਕਿਉਂ ਪੁੱਠਾ ਬੋਲਦਾ ਨਾ ਸਾਰਾ ਦਿਨ?
ਤੈਨੂੰ ਨਹੀਂ ਪਤਾ ਵੀ ਕੀ ਹੋ ਗਿਆ? ਕਹਿੰਦਾ ਭਲੇ ਮਾਨਸਾ, ਦਿਨ ਦੇਖ ਲੈ ਕਿੰਨਾ ਚੜ ਕੇ ਆ ਗਿਆ ਉੱਪਰ ਹੈ। ਉਹਨੂੰ ਤੇਰੇ ਘਰ ਵਾਲੇ ਨੂੰ ਕਹਿ ਦੇ ਮਾੜਾ ਮੋਟਾ ਖੜਾ ਹੋ ਕੇ ਚਾਹ ਪਾਣੀ ਕਰ ਲੈ ਕੋਈ ਹੈ। ਦੱਸ ਮੈਨੂੰ, ਸਾਤੋਂ ਕਿਹੜੇ ਜਨਮਾਂ ਦਾ ਬਦਲਾ ਲੈਂਦੀ ਆ ਉਹ?
ਉਹ ਬਾਪੂ, ਧਰਮ ਨਾਲ ਦੁਖੀ ਹੋ ਰਿਹਾ ਮੈਂ ਤਾਂ ਆਪ ਯਾਰ, ਲਹੂ ਪੀ ਰੱਖਿਆ ਮੇਰਾ ਤਾਂ ਉਹਨੇ। ਤੂੰ ਬੈਠ ਜਾ ਕੇ, ਮੈਂ ਕਰਦਾ ਗੱਲ।
ਮੈਂ ਨਹੀਂ ਇਹੀ ਜੀ ਕੋਈ ਕੰਮ ਚੋਟ ਜਨਾਨੀ ਦੇਖਣੀ ਮੈਂ।
ਅਸੀਂ ਆ ਪਈ ਆ ਮੈਡਮ ਦਾ ਆਰਾਮ ਨਾਲ ਸੁੱਤੀ। ਓਏ ਉੱਠ ਜਾ ਹੁਣ, ਸੁਣਿਆ ਨੀ ਤੈਨੂੰ? ਉਹ ਬਾਪੂ ਗਾਲਾਂ ਦੇਣ ਲੱਗ ਰਿਹਾ ਬਾਹਰ ਮੈਨੂੰ, ਕਹਿੰਦਾ ਚਾਹ ਨਹੀਂ ਬਣਾਈ ਅਜੇ ਤੱਕ, ਹੋ ਜਾ ਖੜੀ, ਬਣਾ ਦੇ ਚਾਹ ਚੂ।
ਓਹੋ, ਕੀ ਹੋ ਰਿਹਾ?
ਉਹ ਹੋ ਕੀ ਰਿਹਾ, ਮੈਂ ਤਾਂ ਐ ਕਹਿੰਦਾ ਚਾਹ ਚੂ ਬਣਾ ਲਾ, ਹੋ ਜਾ ਖੜੀ।
ਐਂ ਕਾਹਤੋਂ ਕਰਦੇ ਹੋ ਤੁਸੀਂ? ਆਪੇ ਬਣਾ ਲਓ, ਮੇਰਾ ਤਾਂ ਅੱਜ ਜਮਾਂ ਜੀ ਨਹੀਂ ਕਰਦਾ ਉੱਠਣ ਨੂੰ।
ਲੈ ਦੇਖ ਲਾ, ਕਹਿੰਦੀ ਮੇਰਾ ਜੀ ਨਹੀਂ ਕਰਦਾ। ਮੈਨੂੰ ਐਂ ਦੱਸ, ਤੇਰਾ ਜੀ ਕਰਦਾ ਕਦੋਂ ਕੰਮ ਕਰਨ ਨੂੰ?
ਓਹੋ, ਫਿਰ ਹੁਣ ਤੁਸੀਂ ਲੜਨਾ ਮੇਰੇ ਨਾਲ?
ਲੈ ਦੇਖ ਲਓ, ਜੇ ਬੰਦਾ ਕੰਮ ਨੂੰ ਕਹੇ ਤਾਂ ਉੱਪਰੋਂ ਆਹ ਗੱਲਾਂ ਆ ਜਾਂਦੀਆਂ ਵੀ ਲੜਨਾ ਮੇਰੇ ਨਾਲ।
ਐਂ ਕਾਹਤੋਂ ਕਰਦੇ ਹੋ? ਬਣਾ ਲਓ ਨਾ ਚਾਹ।
ਉਹ ਕਾਹ ਤੋਂ ਅੜੀਆਂ ਕਰਦੀ ਹੁੰਨੀ ਆ, ਕਰ ਲਾ ਉੱਠ ਕੇ ਚਾਹ, ਮੰਨ ਲਾ ਗੱਲ ਮੇਰੀ। ਜੇ ਬੰਦੇ ਇਹ ਕੰਮ ਕਰਨ, ਸੋਤੋਂ ਕੀ ਕਰਾਉਣਾ ਫਿਰ?
ਮੈਨੂੰ ਨਹੀਂ ਪਤਾ, ਹੁਣ ਨਾ ਇੱਕ ਵਾਰ ਤੁਸੀਂ ਚਾਹ ਆਪੇ ਬਣਾ ਲਓ, ਮੇਰਾ ਤਾਂ ਜਮਾਂ ਉੱਠਣ ਨੂੰ ਦਿਲ ਨਹੀਂ ਕਰਦਾ।
ਦੇਖ ਲਓ ਓਏ, ਇਹ ਨਹੀਂ ਮੰਨਦੀ, ਹੁਣ ਆਪੇ ਕਰਨੀ ਪਊ ਜਾ ਕੇ ਹੁਣ ਤਾਂ।
सही पकड़े हैं।
ਲੈ ਆਹ ਕੰਮ ਦੀ ਕਸਰ ਰਹਿ ਗਈ ਤੇ ਵੀ ਲੱਗ ਗਏ। ਹੁਣ ਗੋਹਾ ਤਾਂ ਪਹਿਲਾਂ ਸਿੱਟਦੀ ਆ, ਹੁਣ ਹੌਲੀ ਰੋਟੀ ਵੀ ਲਾਉਣ ਲੱਗ ਜਾਂਗੇ। ਰਿਹਾ ਕਰ ਤੁਸੀਂ ਤਾਂ ਬੇਲੀਆਂ ਮਹਾਰਾਣੀਆਂ। ਲੈ ਬਾਪੂ ਚਾਹ।
ਉਹ ਲਿਆ ਭਾਈ ਲਿਆ,
ਲੈ ਪੀ ਲਾ, ਆਪੇ ਬਣਾ ਕੇ ਲੈ ਮੈਂ ਤਾਂ।
ਆਪੇ ਲਿਆ ਬਣਾ ਕੇ।
ਹੋਰ ਹੁਣ।
ਉਹ ਤਈ ਚਮਲਾਈ ਆ ਇਹ, ਹਾਲੇ ਮੈਨੂੰ ਕਹਿੰਦਾ ਮੈਂ ਕਰਕੇ ਲੈ, ਕਿਤੇ ਕੱਪੜੇ ਧੋਣ ਲੱਗ ਗਿਆ, ਕਿਤੇ ਭਾਂਡੇ ਮਾਂਜਣ ਲੱਗ ਗਿਆ। ਗੱਲ ਆ ਕੋਈ? ਲੈ ਤੈਨੂੰ ਗੱਲ ਦੱਸਤੀ ਇੱਕ ਮੈਂ, ਮਾੜਾ ਜਿਹਾ ਇਹਨੂੰ ਦੱਬ ਕੇ ਰੱਖ ਇਹਨੂੰ ਮਾੜਾ ਜਿਹਾ, ਤੈਨੂੰ ਔਖੀ ਕਰੂ ਇਹ ਜਨਾਨੀ। ਹਾਂ
ਉਹ ਨਾ ਨਾ ਬਾਪੂ, ਅੱਜ ਕਹਿੰਦੀ ਮੈਂ ਬਿਮਾਰ ਆ, ਕੱਲ ਨੂੰ ਬਣਾਉ ਇਹਨੂੰ ਬੰਦਾ ਨਾਲੇ ਮੈਂ।
ਆਹੋ ਜਾਣਦਾ ਤੈਨੂੰ ਬੰਦਾ ਬਣਾਉਣ, ਸਾਲੇ ਤੀਵਿਆਂ ਦੇ ਗੁਲਾਮ ਨਾ ਹੋਣ ਜੇ।
ਇੱਕ ਤਾਂ ਪੁੱਠਾ ਬਹੁਤ ਬੋਲਦਾ ਬਾਪੂ ਤੂੰ ਬਿਨਾਂ ਗੱਲ ਤੋਂ ਯਾਰ, ਉਹੀ ਕਾਹਤੋਂ ਉਹ ਕਰਦਾ ਹੁੰਨਾ।
ਕੋਈ ਨਾ ਦੇਖ ਲੂੰਗਾ ਜਦੋਂ ਬੰਦਾ ਬਣਾ ਦੇਗਾ।
ਹਾਂ ਲਾਇਓ ਮੱਘਰ ਸਿਆਂ, 2 ਘੰਟੇ ਹੋ ਗਏ ਤਾਂ ਮਹਾਰਾਣੀ ਨੂੰ ਅੰਦਰ ਪਈ ਨੂੰ। ਹੁਣ ਤੇਰਾ ਖੁੱਡਾ ਵੀ ਜਮੀ ਰੜਿਆ ਪਿਆ। ਇਹਨੂੰ ਜੇ ਪੁੱਛਾਂ ਜੇ ਪਕਾਊਗੀ ਦੋ ਮੰਨੀਆਂ, ਐ ਨਹੀਂ ਉੱਠਦੀ ਆਪਦੇ ਆਪ ਇਹ ਵੀ ਬੰਦੇ ਕੰਮ ਕਰਨ ਲੱਗੇ, ਰੋਟੀ ਤਾਂ ਪਕਾ ਦਾਂ, ਜੇ ਚਾਹ ਤਾਂ ਇਹਨੇ ਪੀਲੀ ਬਣਾ ਕੇ ਆਪ। ਉਹ ਸੁਣਦਾ ਤੈਨੂੰ?
ਓ ਮੈਡਮ, ਲੈ ਦੇਖ ਲੈ ਸ਼ਰਮ ਦਾ ਘਾਟਾ। ਉਹ ਹੋ ਜਾ ਖੜੀ ਹੁਣ, ਬਣਾ ਦੇ ਰੋਟੀ। ਚਾਹ ਤਾਂ ਜਿਹੜੀ ਬਣਾਉਣੀ ਦੀ ਬਣਾ ਲਈ ਹੁਣ ਅਸੀਂ ਨੇ, ਜਾਂ ਰੋਟੀ ਬਣਾ ਖੜੀ ਹੋ ਕੇ।
ਓਹੋ, ਪੈ ਜਾਣ ਦੋ ਨਾ 10 ਮਿੰਟਾਂ, ਐਂ ਕਾਹਤੋਂ ਕਰਦੇ ਹੋ?
ਲੈ ਮੇਰੀ ਗੱਲ ਸੁਣ ਲਾ, ਪਹਿਲਾਂ ਤੇਰੀਆਂ ਗੱਲਾਂ 'ਚ ਮੈਂ ਬਹੁਤ ਆ ਗਿਆ, ਹੁਣ ਖੜੀ ਹੋ ਕੇ ਰੋਟੀ ਬਣਾ ਦੇ, ਨਹੀਂ ਮੇਰੇ ਤੋਂ ਬੁਰਾ ਕੋਈ ਨਹੀਂ ਹੈਗਾ।
ਚੰਗਾ, ਬਣਾ ਦਿੰਨੀ ਆ, ਭਰ ਦਿੰਨੀ ਆ ਤੁਹਾਡਾ ਬੱਬਰ।
ਹਾਂ ਭਰ ਦੇ ਨੇ ਤੁਹਾਡਾ ਬੱਬਰ, ਐ ਬੋਲੀ ਹੁਣ ਨਾਲੇ।
ਜੱਸੀ, ਅੱਜ ਤਾਂ ਤੇਰੇ ਨਾਲ ਬੜੀ ਸਖਤਾਈ ਨਾਲ ਪੇਸ਼ ਆਇਆ। ਐਂ ਤਾਂ ਤੈਨੂੰ ਰੋਜ਼ ਹੀ ਉਠਾਇਆ ਕਰਨਗੇ, ਰੋਜ਼ ਤੰਗ ਕਰਿਆ ਕਰਨਗੇ। ਕੋਈ ਸਕੀਮ ਲਾਉਣੀ ਪਊ। ਆ ਗਈ ਸਕੀਮ। ਮੱਘਰ ਕਹਿੰਦਾ ਹੁੰਦਾ ਕਿ ਮੇਰੀ ਬੇਬੇ ਰਾਮ ਕੌਰ ਕੋਠੇ ਤੋਂ ਡਿੱਗ ਕੇ ਮਰੀ ਆ। ਅੱਜ ਫਿਰ ਕਰਾਉਣੀ ਆ ਮੈਂ ਦਰਸ਼ਨ ਇਹਨਾਂ ਨੂੰ ਰਾਮ ਕੌਰ ਦੇ।
प्यारी समझ गई।
ਬੁਲਾਉਣੀ ਆ ਰਾਮ ਕੌਰ ਨੂੰ।
ਲੈ ਦਵਾਈ ਲੈ ਲਈਏ, ਦੁਪਹਿਰਾ ਹੋ ਗਿਆ, ਗੋਲੀ ਲੈ ਲਈ ਦੁਪਹਿਰੇ ਵਾਲੀ। ਉਹ ਜਵਾਖੋ, ਪਾਣੀ ਦਾ ਗਲਾਸ ਲਿਆਓ ਬਾਈ। ਓਏ ਹੈਂ, ਜਵਾਕ ਥੱਲੇ ਕਿਵੇਂ ਬੈਠੇ ਨੇ ਓਏ? ਹੈਂ, ਕੀ ਗੱਲ ਆ? ਉਹ ਜਵਾਖੋ, ਉਹ ਜਵਾਖੋ, ਐ ਅੱਖਾਂ ਕੱਢੀ ਬੈਠੇ ਹੋ ਓਏ? ਹੈਂ, ਤੂੰ ਤਾਂ ਐ ਅੱਖਾਂ ਕੱਢ ਕੇ ਜਿਵੇਂ ਖਾਣਾ ਹੁੰਦਾ। ਉਹ ਜਵਾਖੋ, ਕੀ ਹੋ ਗਿਆ ਤੁਹਾਨੂੰ ਓਏ? ਬੋਲਦੇ ਨਹੀਂ, ਊਂ ਤਾਂ ਨਹੀਂ ਖਾ ਲਿਆ ਕਿਤੇ ਕੁਛ?
ਜਵਾਕ ਜਵੂਕ ਨਹੀਂ, ਮੈਂ ਤੇਰੀ ਬੇਬੇ ਆ, ਬੇਬੇ।
ਬੇਬੇ? ਹੈਂ, ਬੇਬੇ? ਬੇਬੇ ਕਿੱਥੋਂ ਆ ਗਈ ਮੇਰੀ? ਹੁਣ ਤਾਂ ਕੈ ਸਾਲ ਹੋ ਗਏ ਮਰੀ ਨੂੰ ਬੇਬੇ ਨੂੰ, ਬੋਲੀ ਨਾ ਹੋਵੇ।
ਤੂੰ ਪਛਾਣਿਆ ਨਹੀਂ ਕੰਜਰਾ ਆਪਦੀ ਬੇਬੇ ਨੂੰ? ਮੈਂ ਤੇਰੀ ਬੇਬੇ ਆ, ਬੇਬੇ ਰਾਮ ਕੌਰ।
ਹੈਂ, ਬਰਾਮ ਕੌਰ? ਲੈ ਹੈਂ, ਮੈਨੂੰ ਤਾਂ ਲੱਗਦਾ ਬੇਬੇ ਦੀ ਕਸਰ ਹੋ ਗਈ ਇਹ ਚ।
ਕਸਰਾਂ ਤੁਹਾਡੀਆਂ ਮੈਂ ਕੱਢੂ। ਪਛਾਣਦਾ ਨਹੀਂ ਤੂੰ ਮੈਨੂੰ, ਜਿਹਨੂੰ ਪਾਲ ਪੋਸ ਕੇ ਐਡਾ ਕੀਤਾ?
ਨਾ ਨਾ, ਪਛਾਣ ਲੈ ਬੇਬੇ, ਬੇਬਿਆਂ ਤੂੰ ਮੇਰੀ। ਹੋਰ ਲੈ, ਤੈਂ ਮੈਨੂੰ ਦੁਨੀਆ ਦਿਖਿਆ ਹੀ ਐਡਾ ਕਰਿਆ, ਮੈਂ ਜਾਣਦਾ ਬੇਬੇ ਆ ਮੇਰੀ ਤੂੰ।
ਮੇਰਾ ਨਾਂ ਕੀ ਆ?
ਬੇਬੇ, ਤੇਰਾ ਨਾਂ ਰਾਮ ਕੌਰ ਆ ਤੇਰਾ। ਹੋਰ ਹੁਣ?
ਬਸ ਫਿਰ ਜਿਹੜੇ ਸਰੀਰ ਦੇ ਵਿੱਚ ਮੈਂ ਆਈ ਆ ਨਾ, ਇਹ ਸਰੀਰ ਨੂੰ ਤੰਗ ਨਹੀਂ ਕਰਨਾ।
ਹਾਂ।
ਤੇ ਇਹਨੂੰ
ਨਹੀਂ ਨਹੀਂ ਬੇਬੇ, ਨਾ ਨਾ, ਤੰਗ ਨਹੀਂ ਕਰਦੇ ਸੀ, ਜਮੀ ਨਹੀਂ ਤੰਗ ਕਰਦੇ ਹੈਗੇ ਇਹਨੂੰ ਅਸੀਂ। ਲੈ।
ਬਸ ਇਹਨੂੰ ਆਰਾਮ ਕਰਨ ਦਿਓ। ਇਹ ਮੈਂ ਆ, ਮੈਂ। ਜਾ ਪਾਣੀ ਲੈ ਕੇ ਆ ਮੇਰੇ ਵਾਸਤੇ।
ਲਿਆਉਣਾ ਬੇਬੇ, ਲਿਆਉਣਾ, ਕੋਈ ਨਾ, ਲਿਆਉਣਾ ਪਾਣੀ ਹੁਣ ਲਿਆਉਣਾ ਮੈਂ।
ਵੱਡੇ ਆਏ ਤੰਗ ਕਰਨ ਵਾਲੇ, ਮੈਂ ਤਾਂ ਪਾ ਦੂੰ ਤੁਹਾਡਾ ਗਾਹ।
मैं नहीं बताऊंगा।
ਹੈਂ, ਆਹ ਕੀ ਕਰਨ ਲੱਗ ਗਏ ਨੇ ਬੈਠੇ? ਸਾਹਮਣੇ ਜੱਸੀ ਬੈਠੀ ਆ, ਉਹਨਾਂ ਬਾਪੂ ਬੈਠਾ, ਨਾਲੇ ਪਾਣੀ ਪਿਆਉਣ ਲੱਗ ਰਿਹਾ ਉਹਨੂੰ। ਇਹ ਕਰੀ ਕੀ ਜਾਂਦੇ ਨੇ? ਜਾ ਕੇ ਦੇਖਣ ਦੇ ਮੈਨੂੰ।
ਉਹ ਬਾਪੂ, ਕੀ ਕਰ ਰਿਹਾ ਤੂੰ ਇਹ? ਕੀ ਹੋ ਗਿਆ, ਉਹਨੂੰ ਪਾਣੀ ਪਿਆਉਣ ਲੱਗ ਰਿਹਾ?
ਉਹ ਚੁੱਪ ਕਰ, ਮੇਰੀ ਮਾਂ ਇਹ, ਤੇਰੀ ਦਾਦੀ ਆ ਇਹ।
ਮੇਰੀ ਦਾਦੀ?
ਹਾਂ, ਆਹੋ।
ਕੀ ਬੋਲਿਆ ਨਾ ਬਾਪੂ ਤੂੰ?
ਤੇਰੀ ਵਹੁਟੀ ਨਹੀਂ ਹੈਗੀ ਹੁਣ ਇਹ ਜੱਸੀ, ਇਹ ਤਾਂ ਮੇਰੀ ਮਾਂ ਇਹ ਹੁਣ ਇਹ।
ਉਹ ਬਾਪੂ, ਤੂੰ ਕੀ ਭਕਾਈ ਮਾਰੀ ਨਾ, ਮੈਂ ਤਾਂ ਕੁਝ ਸਮਝ ਨਹੀਂ ਆ ਰਿਹਾ ਤੇਰਾ ਮੈਨੂੰ।
ਉਹ ਕੰਜਰ ਦਿਆ ਪੁੱਤਾ, ਤੇਰੀ ਵਹੁਟੀ 'ਚ ਤੇਰੀ ਦਾਦੀ ਦੀ ਕਸਰ ਆ ਗਈ, ਓਪਰੀ ਕਸਰ।
ਹਾਂ, ਇਹ ਉਪਰੀ ਕਸਰ? ਇਹ ਕਿੱਥੋਂ ਆ ਗਈ ਉਪਰੀ ਕਸਰ?
ਹਾਂ। ਆਹੋ।
ਆ ਕੀ ਭਕਾਈ ਮਾਰੀ ਜਾਂਦਾ ਢਿੱਡਲ ਜਾ?
ਨਹੀਂ ਬੇਬੇ, ਇਹ ਤੇਰਾ ਪੋਤਾ ਮੱਘਰ ਆ ਇਹ।
ਮੇਰਾ ਪੋਤਾ ਇਹ?
ਹਾਂ।
ਨਾ ਵੇ ਹਰਾਮੀਆਂ, ਤੂੰ ਭੁੱਲ ਗਿਆ ਜਦੋਂ ਨਿੱਕਾ ਜਿਹਾ ਹੁੰਦਾ ਮੈਥੋਂ ਕਾਂ ਚਿੜੀ ਦੀਆਂ ਕਹਾਣੀਆਂ ਸੁਣਦਾ ਹੁੰਦਾ ਸੀ?
ਨਹੀਂ ਨਹੀਂ ਦਾਦੀ, ਯਾਦ ਆ ਮੈਨੂੰ ਸਾਰਾ, ਭੁੱਲਿਆ ਨਹੀਂ ਹੈਗਾ ਮੈਂ।
ਤੂੰ ਸਾਲ ਕੁ ਦਾ ਸੀ, ਜਦੋਂ ਤੂੰ ਭੱਜ ਨੱਠ ਕੇ ਥੱਕ ਜਾਂਦਾ ਸੀ ਨਾ, ਤਾਂ ਮੈਂ ਤੇਰੀਆਂ ਲੱਤਾਂ ਘੁੱਟਦੀ ਹੁੰਦੀ ਸੀ ਰਾਤ ਨੂੰ।
ਅੱਛਾ ਦਾਦੀ।
ਅੱਛਾ ਕੀ, ਹੁਣ ਤੂੰ ਲੱਤਾਂ ਘੁੱਟ ਆਪਦੀ ਦਾਦੀ ਦੀਆਂ।
ਕੁੱਟੋ ਲੱਤਾਂ ਤੇਰੀ ਦਾਦੀ ਦੀਆਂ ਹੋਰ ਹੁਣ।
ਕੋਈ ਨਹੀਂ, ਘੁੱਟ ਦੇਣਾ ਬਾਪੂ, ਘੁੱਟ ਦੇਣਾ।
ਕਰ ਸੇਵਾ।
ਕੋਈ ਨਹੀਂ, ਘੁੱਟ ਦੇਣਾ।
ਮੈਂ ਤਾਂ ਬਸ ਤੁਹਾਡੇ ਤੋਂ ਸੇਵਾ ਕਰਾਉਣੀ ਆਈ ਆ।
ਆਹੋ ਆਹੋ, ਸੇਵਾ ਤਾਂ ਪਹਿਲਾਂ ਹੀ ਬੇਬੇ ਬਥੇਰੀ ਕਰੀ ਆ, 2 ਸਾਲ ਮੰਜੇ ਤੇ ਪੈ ਕੇ ਮਰੀ ਆ। ਹੈ ਕੀ ਕਸਰ ਰਹਿ ਗਈ ਸੇਵਾ ਚ ਇਹੀ ਜੀ? ਚੱਲ ਕੀ ਪਤਾ ਪ੍ਰਮਾਤਮਾ ਨੇ ਦੁਬਾਰੇ ਭੇਜਤਾ ਹੋਵੇ ਵੀ ਸੇਵਾ ਹੋਰ ਕਰਾਏ ਨਾ ਤੂੰ। ਕੋਈ ਨਾ ਬੇਬੇ, ਕਰਾਂਗੇ ਸੇਵਾ ਤੇਰੀ, ਕੋਈ ਨਾ।
ਮੈਂ ਤਾਂ ਕਦੇ ਸੁਪਨੇ 'ਚ ਵੀ ਨਹੀਂ ਸੀ ਸੋਚਿਆ ਵੀ ਮੇਰੀ ਇੰਨੀ ਸੇਵਾ ਹੋਊਗੀ। ਜਿਉਂਦੀ ਰਹਿ ਨੀ ਰਾਮ ਕੁਰੇ, ਮੈਂ ਤਾਂ ਕਦੇ ਤੇਰੀ ਫੋਟੋ ਵੀ ਨਹੀਂ ਸੀ ਦੇਖੀ। ਆਹ ਮੌਜਾਂ ਨੇ ਹੁਣ, ਨਾ ਕੋਈ ਕੰਮ ਨਾ ਕੋਈ ਧੰਦਾ, ਨਹਾ ਲੋ ਧੋ ਲੋ ਤੇ ਪੈ ਜਾਓ। ਬੇ ਪੁੱਤ, ਕਿੱਧਰ ਵਗ ਗਿਆ? ਬੇ ਉਰੇ ਆ।
ਆ ਗਿਆ ਬੇਬੇ, ਆ ਗਿਆ, ਇੱਕ ਮਿੰਟ। ਹਾਂ ਬੇਬੇ, ਕੀ ਕਹਿੰਦੀ ਤੀ?
ਇੱਕ ਤਾਂ ਪੁੱਤ ਮੈਨੂੰ ਚਾਹ ਬਣਾ ਦੇ, ਨਾਲੇ ਆ ਜਿਹੜੇ ਭਾਂਡੇ ਪਏ ਇਹਨਾਂ 'ਚ ਹੱਥ ਫੇਰ ਦੇ।
ਕੋਈ ਨਹੀਂ ਬੇਬੇ, ਚਾਹ ਵੀ ਬਣਾ ਦਿੰਨਾ, ਗੱਲ ਕਿਹੜੀ ਆ, ਭਾਂਡੇ 'ਚ ਹੱਥ ਫੇਰ ਦਿੰਦਾ। ਜੇ ਕਿਸੇ ਹੋਰ ਚੀਜ਼ ਦੀ ਲੋੜ ਆ, ਉਹ ਵੀ ਮੈਨੂੰ ਦੱਸ।
ਬਸ ਪੁੱਤ, ਪਹਿਲਾਂ ਤੂੰ ਮੈਨੂੰ ਚਾਹ ਬਣਾ ਕੇ ਦੇ ਦੇ।
ਨਾਲੇ ਇੱਕ ਗੱਲ ਹੋਰ ਬੇਬੇ, ਤੂੰ ਮੈਨੂੰ ਨਾ ਛੋਟੇ ਹੁੰਦੇ ਨੂੰ ਮੈਨੂੰ ਤੂੰ ਲੱਡੂ ਕਹਿੰਦੀ ਹੁੰਦੀ ਸੀ, ਹੁਣ ਮੈਨੂੰ ਲੱਡੂ ਕਿਹਾ ਕਰਨ ਵਾਲੇ ਤੂੰ।
ਚੰਗਾ ਲੱਡੂ ਪੁੱਤ, ਚੰਗਾ।
ਹਾਂ, ਲੈ ਨੀ ਬੇਬੇ, ਚਾਹ ਪੀ। ਕੰਮ ਮੈਂ ਸਾਰਾ ਨਿਬੇੜਤਾ, ਭਾਂਡੇ ਹੀ ਮਾਂਜ ਤੇ ਸਾਰੇ ਮੈਂ। ਹੁਣ ਮੈਨੂੰ ਹੋਰ ਕੰਮ ਦੱਸ ਇੱਕ, ਮੈਨੂੰ ਤੇਰੇ ਤੇ ਸੇਵਾ ਕਰਨ ਦਾ ਬਹੁਤ ਦਿਲ ਕਰ ਰਿਹਾ ਮੇਰਾ।
ਬੇ ਬਸ, ਲੱਤਾਂ ਲੁੱਤਾਂ ਤਾਂ ਅੱਜ ਮੇਰੀਆਂ ਠੀਕ ਨੇ।
ਹੋਰ ਬੇਬੇ, ਮੈਂ ਤਾਂ ਬੈਠਾ ਨਹੀਂ, ਹੋਰ ਕੰਮ ਦੱਸ ਦੇ ਕਿ ਹੋਰ ਕਰ ਦਿੰਨਾ ਫਿਰ।
ਜੇ ਤੇਥੋਂ ਨਹੀਂ ਰਿਹਾ ਜਾਂਦਾ ਨਾ, ਮੰਜੇ ਘੜੀਸ ਘੜੀਸ ਕੇ ਮੈਨੂੰ ਝੂਟੇ ਦੇ ਦੇ।
ਬੇਬੇ, ਝੂਟੇ ਕਿਵੇਂ ਦੇਵਾਂ? ਤਾਂ ਮੰਜਾ ਟੁੱਟੂ ਜਾਂਦਾ ਜੇ ਇਕੱਲਾ ਘੜੀਸੂੰਗਾ।
ਬੇ ਨਹੀਂ ਟੁੱਟਦਾ, ਤੂੰ ਦੇ ਕੇ ਤਾਂ ਦੇਖ।
ਚਲ ਮੈਂ ਬਾਪੂ ਨੂੰ ਦੇਖਦਾ ਫਿਰ ਮੈਂ, ਬਾਪੂ ਨਹੀਂ ਹੋਣਾ ਕਿਤੇ, ਉਹਨੂੰ ਕਹਿਣਾ। ਬਾਪੂ, ਆਈ ਮਾੜਾ ਜਿਹਾ ਭੱਜ ਕੇ ਆ ਜਾ, ਆ ਜਾ।
ਕੀ ਗੱਲ ਆ ਹੈਂ?
ਬਾਪੂ, ਬੇਬੇ ਝੂਟੇ ਮੰਗਦੀ ਆ।
ਉਹ ਕੰਜਰਾ, ਝੂਟੇ ਨੂੰ ਨਿਆਣੀ ਆ ਭਲਾ ਹੁਣ ਇਹ ਆ? ਦੱਸ ਪਹਿਲਾਂ ਮੈਨੂੰ।
ਉਹ ਨਿਆਣੀ ਤਾਂ ਨਹੀਂ, ਮਸਾਂ ਤਾਂ ਵਿਚਾਰੀ ਆਈ ਆ, ਨਹੀਂ ਫਿਰ ਵਗ ਜੂਗੀ ਇਹ।
ਬੇ ਕੀ ਬੋਲਦਾ ਮੁੰਡਿਆ, ਚੁੱਪ ਕਰਕੇ ਝੂਟੇ ਦੇ ਮੈਨੂੰ।
ਕੋਈ ਨਾ ਬੇਬੇ, ਪੈ ਜਾ, ਕੋਈ ਨਾ, ਪੈ ਜਾ ਫਿਰ।
ਹੋਰ ਹੁਣ ਇਹਦਾ ਕੀ ਬੇਬੇ ਦਾ ਕਦੋਂ ਵਗ ਜੇ, ਜਿਹੜੇ 4 ਦਿਨ ਹੈਗੇ ਉਰੇ ਕਰ ਲਾ ਸੇਵਾ ਇਹਦੀ ਹੁਣ।
ਆ ਜਾ ਬੇਬੇ ਨੂੰ ਆਰਾਮ ਕਰ ਲੈਣ।
ਹਾਂ, ਕਰ ਲੈਣੇ ਆਰਾਮ ਬੇਬੇ ਨੂੰ। ਬਾਪੂ, ਮੈਂ ਤਾਂ ਐਂ ਕਹਿੰਦਾ ਸੀ, ਕਦੇ ਝੂਟੇ ਦਵਾ ਦਿੰਦੇ ਆ, ਕਦੇ ਚਾਹ ਕਰਕੇ ਦੇਤੀ, ਕਦੇ ਕੁਛ ਕਦੇ ਕੁਛ।
ਹਾਂ
ਮੈਂ ਤਾਂ ਐਂ ਕਹਿੰਦਾ ਤੀ, ਜੇ ਵਿਚਾਰੀ ਬੇਬੇ ਦਾ ਛੁਟਕਾਰਾ ਹੋ ਜੇ, ਵਧੀਆ ਨਹੀਂ ਹੈਗਾ?
ਹਾਂ, ਭੋਲਾ ਮਸਾਂ ਦਾ ਮੇਰੀ ਬੇਬੇ ਦੇ ਦਰਸ਼ਨ ਹੋਏ ਬੋਲਿਆ ਘਰ ਚ, ਐਂ ਦੱਸ ਪਹਿਲਾਂ ਮੈਨੂੰ ਤੂੰ।
ਉਹ ਦਰਸ਼ਨ ਤਾਂ ਹੋ ਗਏ, ਉਹ ਜਿਹੜੀ ਮੇਰੀ ਘਰ ਵਾਲੀ ਚਾਹ ਰਹੀ ਆ, ਮੈਂ ਉਹਦੀ ਗੱਲ ਕਰਦਾ, ਉਹ ਬੋਲੀ ਹੋ ਜੂ ਉਹ। ਹੁਣ ਦੇਖ ਮੇਰੀ ਗੱਲ ਸੁਣ, ਬੇਬੇ ਦੀ ਆਤਮਾ ਭੜਕਦੀ ਫਿਰਦੀ ਆ, ਜੇ ਉਹ ਸੁੱਖ ਸ਼ਾਂਤੀ ਨਾਲ ਉੱਪਰ ਵਗ ਜੇ, ਚੰਗੀ ਗੱਲ ਨਹੀਂ ਹੈਗੀ?
ਹਾਂ, ਇਹ ਤਾਂ ਚੰਗੀ ਗੱਲ ਆ।
ਹੋਰ ਹੁਣ ਕੋਈ ਹੱਲ ਕਰੀਏ ਆਪਾਂ ਇਹਦਾ ਕੋਈ।
ਫਿਰ ਹਾਲੇ ਦਾ ਕੀ ਕਰੀਏ ਆਪਾਂ, ਸੋਚ ਫਿਰ ਤੂੰ।
ਹਾਂ ਸੱਚ, ਉਹ ਇੱਕ ਸੱਚ ਜਿਹੜੇ ਆਪਣੇ ਕਹਿੰਦੇ ਇੱਕ ਬਾਬਾ, ਇੱਕ ਕਾਲਾ ਸਾਧ।
ਹਾਂ ਹਾਂ, ਸੁਣਿਆ ਮੈਂ ਵੀ ਉਹ ਹਨਾ।
ਹਾਂ, ਉਹ ਕਹਿੰਦੇ ਭੂਤ ਪ੍ਰੇਤ ਕੱਢਦਾ ਕਹਿੰਦੇ ਉਹ।
ਫਿਰ ਜਾਇਆ ਮਾੜਾ ਜਿਹਾ ਉਹਦੇ ਲਵੇ।
ਹੋਰ ਉਹਦੇ ਕੋਲ ਜਾ ਉਹਨੂੰ ਕਹਾਂਗੇ ਭਾਈ ਐਂ ਕਰਕੇ ਸਾਡਾ ਤਾਂ ਹੱਲ ਕਰਕੇ ਆ, ਸਾਡੀ ਬੇਬੇ ਆ ਰਹੀ ਸਾਡੇ ਤਾਂ।
ਹੋਰ ਨਾਲ ਤਾਂ ਤੇਰੇ ਘਰ ਵਾਲੀ ਉਹ ਔਖੀ ਹੁੰਦੂ ਕਿੰਨੇ ਦਿਨਾਂ ਦੀ।
ਹੋਰ ਹੁਣ ਮੈਂ ਤਾਂ ਉਸ ਨੂੰ ਮੇਰੇ ਘਰ ਨੂੰ ਬੇਬੇ ਕਹੀ ਜਾਂਦਾ ਸਾਰਾ ਦਿਨ ਮੈਂ।
ਹੋਰ ਉਹ ਤਾਂ ਜਦ ਹੀ ਬੇਬੇ ਉਹ ਤਾਂ ਕਹੇਗਾ ਹੀ ਮੂਰਖ ਹੁਣ ਹੈ।
ਉਹ ਤਾਂ ਕਹੂੰਗਾ ਠੀਕ ਆ।
ਚੱਲ ਜਾ, ਜਾ ਕੇ ਆ ਤੂੰ ਉਹਦੇ ਲੱਭਣਾ ਫਿਰ।
ਚੱਲ ਮੈਂ ਜਾ ਕੇ ਆਉਣਾ ਕਾਲੇ ਕੋਲੇ, ਕੀ ਕਹਿੰਦਾ ਫਿਰ ਉਹ।
ਆਹੋ, ਮੈਂ ਕਰਦਾ ਆਰਾਮ ਦਾ ਨਹੀਂ।
ਹੋਰ ਬਾਪੂ ਗੱਲ ਸੁਣੀ, ਮੈਂ ਤੈਨੂੰ ਐਂ ਕਹਿੰਦਾ ਤੀ, ਜੇ ਮੈਨੂੰ ਜਾਂਦਾ ਜਾਂਦੀ ਭੇਜ ਜਾਂਦਾ ਅੱਗੇ ਮੈਂ ਖੇਤ ਲੰਘ ਜੂ ਫਿਰ।
ਹਾਂ, ਐ
ਮੈਂ ਉਹ ਪਤਾ ਕੀ ਆ, ਅੱਜ ਵੀਰਵਾਰਾਂ ਨਾਲ ਤਾਂ ਉਹ ਤਿੰਨ ਥੋਲੇ ਪਾਉਂਦਾ, ਇੱਕ ਅੱਜ ਪਾ ਜਾਊਗਾ, ਜੇ ਲੋੜ ਪਈ ਤਾਂ ਕੱਲ ਨੂੰ।
ਠੀਕ ਆ,
ਹਾਲੇ ਤਾਂ ਕਹਿੰਦੇ ਇੱਕ ਜੇ ਕੰਮ ਚ ਫਤਿਹ ਲਾਉਂਦਾ ਉਹ।
ਚੱਲ ਕਹਿ ਦੇ ਫਿਰ ਆ ਜਾਊਗਾ, ਮੈਂ ਘਰੀ ਆ ਉਰੇ।
ਹਾਂ ਹਾਂ, ਉਹ ਤਾਂ ਕਹਿੰਦਾ ਮੈਂ ਵੀ ਆਜੂ। ਨਹੀਂ ਹਾਂ, ਮੈਂ ਜਾਂਦਾ ਜਾਂਦਾ ਹੋ ਜਾਂਦਾ, ਨਾਲੇ ਖੇਤ ਵਗ ਜੂ ਅੱਗੇ ਫਿਰ।
ਚੱਲ ਠੀਕ ਆ ਫਿਰ, ਚੰਗਾ।
ਹੋਰ ਹੂੰ।
ਓ ਲੱਖ ਨਿਰੰਜਨ ਭੂਤਾ ਭੱਜਣ ਘਰੀਆਂ ਭਗਤੋ, ਉਹ ਮੱਗਰ ਸਿਆਂ।
ਆਜੋ ਬਾਬਾ ਜੀ, ਆਜੋ ਘਰੇ ਆਓ।
ਉਹ ਲਾਂਦਰਾ ਠੀਕ ਹੋ?
ਹਾਂ ਬਾਬਾ ਜੀ, ਘਰੇ ਆਜੋ।
ਜਾਂਦੇ ਰਹੋ ਭਾਈ, ਜਾਂਦੇ ਰਹੋ। ਮੱਗਰ ਨੇ ਲਾਇਆ ਸੀ ਸੁਨੇਹਾ, ਕਹਿੰਦਾ ਘਰੇ ਜਾ ਗਏ ਜਵਾਕਾਂ ਨੂੰ।
ਹਾਂ, ਜਵਾਕ ਜੀ ਢਿੱਲੇ ਹੋ ਰਹੇ ਨੇ ਬਾਬਾ ਜੀ।
ਆ ਜਾਓ, ਆ ਜਾਓ ਭਾਈ, ਦਿਖਾਓ ਕਿੱਥੇ ਨੇ।
ਆਜੋ ਬਾਬਾ ਜੀ, ਕੱਢ ਦੋਗੇ ਭੂਤ?
ਉਹ ਭਗਤਾ, ਤੂੰ ਭੱਜਦੀ ਦੇਖੀ ਭੂਤ ਕਿਵੇਂ ਭੱਜੂਗੀ। ਤੂੰ ਮੇਰੀ ਗੱਲ ਸੁਣ ਚੜੇਲੇ, ਤੂੰ ਘਰ ਆਪੇ ਛੱਡ ਦਿਆਂ ਕਿ ਮੈਂ ਤੇਰੇ ਬੰਨਾ ਰੇਲੇ?
ਐਵੇਂ ਭੌਂਕੀ ਨਾ ਜਾ ਕੁੱਤਿਆ, ਤੇਰੇ ਵਰਗੇ ਸਾਧ ਮੈਂ 20 ਦੇਖੇ ਨੇ। ਮੈਂ ਜਿੱਥੇ ਆ ਗਈ ਬਸ ਆ ਗਈ, ਤੂੰ ਮੈਨੂੰ ਟਸ ਤੋਂ ਮਸ ਨਹੀਂ ਕਰ ਸਕਦਾ।
ਲੈ ਕਰ ਭਗਤਾ, ਤੂੰ ਮਾੜੀ ਫਿਰ ਚਿਮਟਾ ਗਰਮ ਕਰਕੇ ਲਿਆ, ਆਪਾਂ ਕਰੀਏ ਇਲਾਜ ਇਹਨੂੰ।
ਕੋਈ ਨਾ, ਠੀਕ ਆ ਬਾਬਾ, ਆ ਗਿਆ, ਆ ਗਿਆ।
ਭੇਜੀ ਆਪਾਂ ਸੱਤ ਸਮੁੰਦਰ ਤੋਂ ਪਾਰ। ਲਿਆ ਕਰਾਂ ਲਿਆ।
ਤੇਰੇ ਵਰਗੇ ਚਿੱਟੇ ਕਾਲੇ ਸਾਧ ਮੈਂ 20 ਦਵੱਲੇ ਨੇ, ਤੈਨੂੰ ਫੜ ਕੇ ਨਾ ਧੌਣ ਤੋਂ ਸੱਤ ਪਿੰਡਾਂ ਤੋਂ ਪਾਰ ਸਿੱਟ ਆਉਂਗੀ।
ਉਹ ਤੇਰਾ ਫਿਰ ਕਦੇ ਕਾਲੇ ਸਾਧ ਨਾਲ ਬੱਚਾ ਨਹੀਂ ਪਿਆ ਹੈਗਾ। ਜੇ ਤੈਨੂੰ ਫੜ ਕੇ ਕਹਿੰਦਾ ਮੈਂ ਸੱਤ ਸਮੁੰਦਰ ਪਾਰ ਨਾ ਕਰਿਆ, ਮੈंने ਵੀ ਕਾਲਾ ਸਾਧ ਨਹੀਂ ਕਹਿਣਾ ਕਿਸੇ ਨੇ।
ਲੈ ਬਾਬੇ,
ਭਗਤਾ, ਮਾੜਾ ਜਿਹਾ ਗਰਮ ਕਰਕੇ ਲਿਆ ਮੇਰੇ ਨੂੰ ਯਾਰ, ਥੋੜਾ ਜਿਹਾ ਚੱਲੇ ਗਰਮ ਕਰਕੇ ਮਾੜਾ ਅੱਗੇ ਦੇ ਲਿਆ ਤੜਕੇ ਨੂੰ।
ਖੜ ਜਾ ਚੌਰਿਆ, ਤੇਰੀ ਤਾਂ ਅੱਗ ਮੈਂ ਕੱਢਦੀ ਆ, ਤੂੰ ਜਾਣਾ ਕਿ ਨਹੀਂ ਇੱਥੋਂ?
ਉਹ ਮਾਰਤਾ ਭਗਤਾ, ਆ ਮਾਰਤਾ ਭਗਤਾ, ਬਚਾ ਲਾ ਓਏ। ਉਹ ਭਗਤਾ ਬਚਾ ਲਾ, ਮਾਰਤਾ ਤਾਂ ਓਏ ਤੈਂ।
ਕੰਜਰਾ, ਹੁਣ ਆਏਗਾ ਇੱਥੇ ਭੂਤਾਂ ਕੱਢਣ?
ਉਹ ਭਗਤਾ ਨਾ ਹੁਣ ਨਹੀਂ ਕਰਦਾ। ਆਏ ਹਾਏ, ਤਾਂ ਭੂਤ ਬਹੁਤ ਕੱਬੀ ਆ ਓਏ ਭਗਤਾ।
ਤੈਨੂੰ ਕਿਹਾ ਸੀ ਵੀ ਮੇਰੀ ਬੇਬੇ ਬਹੁਤ ਕੱਬੀ ਆ, ਦੇਖ ਲਾ।
ਭਗਤਾ ਬਚਾ ਲਾ, ਮੈਂ ਨਹੀਂ ਆਉਂਦਾ ਭਾਈ। ਭਗਤਾ ਨਾ ਕਰੀ, ਭੂਤ ਕਿਹੜੀ ਮਾੜੀ ਫਿਰ ਆਉਂ ਕਦੇ। ਆ ਭਗਤਾ, ਓਏ ਭਗਤਾ ਮਾਰਤਾ ਓਏ, ਓਏ ਮਾਰਤਾ, ਆ ਮਾਰਤਾ ਭਗਤਾ, ਮਾਰਤਾ, ਆ ਮਾਰਤਾ ਭਗਤਾ, ਮਾਰਤਾ।
ਆ ਜਾ ਕੰਜਰਾ, ਤੈਨੂੰ ਤਾਂ ਮੈਂ ਕਢਾਉਣੀ ਆ ਪੁੱਛਾਂ। ਕੰਜਰਾ, ਹੁਣ ਵੜੀ ਤੂੰ ਇੱਥੇ ਆ ਕੇ। ਆ ਤੂੰ ਕਿੱਧਰ ਫਿਰਦਾ ਬਾਪੂ?
ਉਹ ਭਗਤਾ ਫੇਰ ਆਉਂਗਾ ਮੈਂ ਕੱਲ ਨੂੰ, ਕੋਈ ਨਾ, ਠੀਕ ਆ ਮਾੜੀ।
ਮੈਂ ਇੱਥੇ ਭੂਤਾਂ ਕੱਢਣ।
ਕੋਈ ਇੱਥੇ ਠੱਠ ਨੂੰ ਪੁੱਛਦੇ ਆ। ਕਿਉਂ ਬਾਪੂ, ਆ ਗਿਆ ਤੀ ਕਾਲਾ ਸਾਧ ਫਿਰ?
ਓਏ ਆ ਤਾਂ ਗਿਆ ਤੀ ਉਹ, ਉਹਦਾ ਤੇਰੀ ਬੇਬੇ ਗੈਲੇ ਪੈ ਗਈ ਉਹਦੇ। ਹੋਰ ਆ।
ਗੈਲ ਪੈ ਗਈ?
ਗੈਲ ਪੈ ਗਈ ਉਹਦੇ, ਕੁੱਟਦੇ ਗਿੱਟੇ ਉਹਨੇ।
ਹੈਂ, ਗਿੱਟੇ ਕੁੱਟਦੇ?
ਆ ਜਾ ਉਰੇ ਬਹਿ ਕੇ ਦੱਸਦਾ ਤੈਨੂੰ ਗੱਲ ਮੈਂ।
ਚੱਲ ਬਹਿ ਜਾਂਦੇ ਬਾਪੂ, ਇਹ ਤਾਂ ਕੰਮ ਖਰਾਬ ਹੀ ਹੋ ਗਿਆ ਫਿਰ ਇਹ ਤਾਂ।
ਹੋਰ ਓਏ ਮਗਰ ਇਹ ਤਾਂ ਔਖਾ ਹੋ ਗਿਆ ਹੁਣ, ਕੀ ਹੀਲਾ ਕਰਾਂਗੇ?
ਹਾਂ ਬਾਪੂ।
ਤੇਰੇ ਘਰ ਵਾਲੀ ਦਾ ਕੀ ਇਲਾਜ ਬਣੂਗਾ ਹੁਣ ਹੈ?
ਇਲਾਜ ਤਾਂ ਬਾਪੂ ਇਹੀ ਆ ਹੁਣ, ਉਹ ਸਾਧ ਦੀ ਜਾ ਕੇ ਮਿੰਨਤਾਂ ਕਰਨੀਆਂ ਪੈਣਗੀਆਂ ਵੀ ਭਾਈ ਆ ਜਾ ਭਾਈ ਤੂੰ ਦੁਬਾਰੇ।
ਉਹ ਨਹੀਂ ਆਉਂਦਾ ਹੈਗਾ, ਉਹ ਤਾਂ ਗਿੱਟੇ ਗੁੱਟ ਤੇ ਬੋਲਿਆ ਹੋਇਆ ਤਾਂ ਇਹਨੇ।
ਉਹ ਨਾ ਨਾ ਬਾਪੂ, ਆ ਜਾਊਗਾ, ਇੰਨਾ ਕੁ ਤਾਂ ਨਾ ਹੁੰਦੀ ਆ।
ਹਾਂ,
ਨਾਲੇ ਹੋਰ ਇਹਦੇ ਵੱਡੇ ਵੀ ਹੈਗੇ ਨੇ, ਉਹਨਾਂ ਨੂੰ ਕਹਿ ਕਹਾ ਕੇ ਮੱਥਾ ਡੰਮ ਦਾਂਗੇ ਮਾੜਾ ਮੋਟਾ ਹੋਰ ਇਹਦਾ।
ਫੇਰ ਤੂੰ ਕਰ ਹੀਲਾ ਕੋਈ ਜਾ ਕੇ ਆ, ਨਹੀਂ ਤਾਂ ਔਖਾ ਹੋ ਜੂ, ਪਿੰਡ 'ਚ ਬੇਇੱਜ਼ਤੀ ਹੋ ਜੂਗੀ, ਦੇਖ ਲਾ।
ਹੋਰ ਯਾਰ, ਮੈਂ ਜਾ ਕੇ ਆਉਣਾ, ਐਵੇਂ ਜੇ ਪਿੰਡ 'ਚ ਕਿਸੇ ਹੋਰ ਦੇ ਵਗ ਗਈ, ਕੋਈ ਹੋਰ ਕੁੱਟਦਾ ਜਾ ਕੇ ਫੇਰ ਔਖਾ ਹੋ ਜਾਊਗਾ।
ਹੂੰ, ਹੋਰ ਜਾ ਜਾ ਕੇ ਆ ਤੂੰ ਫਿਰ।
ਚੱਲ ਦੇਖ, ਹਜੇ ਤਾਂ ਲਵੀ ਗਿਆ ਹੋਣਾ ਹਜੇ।
ਹਾਂ, ਹੁਣੀ ਇੱਥੇ ਹੀ ਜਾਂਦਾ ਗਲੀ ਚ ਹੋਊ, ਇੱਧਰਲੀ ਚ।
ਚੱਲ ਮੈਂ ਦੇਖਦਾ ਜਾ ਕੇ, ਚੱਲ ਉਹਨੂੰ ਮੈਂ।
ਹੋਰ ਕਹਿੰਦੀ ਮਾੜਾ ਮੋਟਾ ਦੇ ਦੀ ਸੇਵਾ ਪਾਣੀ ਉਹਨੂੰ।
ਉਹ ਕੋਈ ਨਹੀਂ, ਡੰਮੂਗਾ ਮਾੜਾ ਮੋਟਾ ਤਾਂ ਮੱਥਾ ਉਹਦਾ।
ਤਾਂ ਯਾਰ ਤਾਂ ਔਖੀ ਕਰਤਾ ਉਹਨੇ ਹਨਾ।
ਹਾਂ ਯਾਰ, ਮਿਲਾ ਬਾਬਾ ਤਾਂ। ਬਾਬਾ ਖੜੀ, ਮਾੜਾ ਜਿਹਾ ਗੱਲ ਤਾਂ ਸੁਣ ਲਾ। ਉਹ ਖੜਤਾ ਜਾਂ ਗੁਰੂ ਮੱਥੇ।
ਓਏ ਹਾਂ ਭਗਤਾ।
ਕਿਵੇਂ, ਠੀਕ ਆ ਲੱਤ ਤੂੰ ਹੁਣ?
ਭਗਤਾ ਨਾ ਭਾਈ, ਮੇਰੇ ਤਾਂ ਲੱਤਾਂ ਖਰਾਬ ਕਰ ਦਿੱਤੀਆਂ ਜਵਾਕਾਂ ਨੇ ਦੇਖ।
ਤੂੰ ਮਾੜਾ ਫਿਰ ਆ ਕੇ ਘਰੇ ਆ ਕੇ ਜਾਈਂ ਦੁਬਾਰੇ ਮਾੜਾ ਜਿਹਾ।
ਭਗਤਾ ਨਾ, ਮੇਰੇ ਪਾਸ ਦਾ ਕੰਮ ਨਹੀਂ ਆ, ਬੰਨੇ ਹੱਥ ਭਾਈ। ਉਹਦਾ ਭਗਤਾ ਭੂਤ ਤੇ ਹੋਰ ਟਾਈਪ ਦੇ, ਹੁਣ ਤਾਂ ਕਿਸੇ ਹੋਰ ਪਾਸੇ ਦਿਖਾਓ ਭਾਈ ਤੁਸੀਂ ਦੇਖ।
ਤੇ ਅਸੀਂ ਹੋਰ ਪਾਸੇ ਕਿ ਸਾਡਾ ਤਾਂ ਤੂੰ ਹੀ ਸਭ ਕੁਛ ਆ ਸਾਡਾ ਤਾਂ।
ਅੱਛਾ, ਇਹ ਗੱਲ ਆ ਫਿਰ।
ਹਾਂ, ਤੇਰਾ ਥੋੜਾ ਜਿਹਾ ਅਸੀਂ ਹਿਸਾਬ ਤਾਂ ਵੱਧ ਕਰ ਦਾਂਗੇ ਥੋੜਾ ਜਿਹਾ।
ਉਹ ਐ ਭਗਤਾ, ਫਿਰ ਤੈਨੂੰ ਥੋੜ੍ਹਾ ਜਿਹਾ ਕਸ਼ਟ ਕਰਨਾ ਪਊਗਾ ਇੱਕ।
ਉਹ ਤਾਂ ਕਰ ਲਾਂਗੇ, ਦੱਸ ਤਾਂ ਫਿਰ।
ਤੁਸੀਂ ਐਂ ਕਰਿਓ, ਮੈਂ ਹੁਣ ਤਾਂ ਦੇਖ ਔਖਾ ਹੁਣ ਤਾਂ ਨਾ ਡੇਰੇ 'ਚ ਮੈਂ, ਤੁਸੀਂ ਕੱਲ ਨੂੰ ਆਉਂਗਾ ਮੈਂ 10 ਵਜੇ ਸਵੇਰੇ, ਤੁਸੀਂ ਉਹਨੂੰ ਲੱਤਾਂ ਬਾਹਾਂ ਬੰਨ੍ਹ ਕੇ ਰੱਖ ਲਿਓ, ਤਾਂ ਆ ਜਾਊਂਗਾ ਦੇਖ ਮੈਂ।
ਹਾਂ, ਅੱਛਾ, ਉਹ ਅਸੀਂ ਬੰਨ ਲਾਂਗੇ, ਉਹ ਸਾਡੀ ਜ਼ਿੰਮੇਵਾਰੀ ਆ।
ਹਾਂ, ਪੂਤਾ ਕਰ ਦਾਂਗੇ ਆਪਾਂ ਦੇਖੋ ਚੋ।
ਬਾ ਤੂੰ ਭੂਤ ਲੈ ਜੀ, ਅਸੀਂ ਉਹਨੂੰ ਬੰਨ ਲਾਂਗੇ ਉਹਨੂੰ।
ਹਾਂ, ਜਾ ਭੱਜ ਜਾ ਹੁਣ ਤੂੰ ਲੈ ਜਾ, ਕੋਈ ਨਾ, ਕੱਲ ਨੂੰ ਆ ਜਾਊਂ ਮੈਂ, ਕੋਈ ਨਾ।
ਬਾ ਠੀਕ ਆ, ਚੱਲ। ਬਾ ਠੀਕ ਆ। ਉਹ ਬਾਈ, ਉਹਦੇ ਕੋਲ ਤਾਂ ਮੈਂ ਜਾ ਕੇ ਆਇਆ ਉਹਦੇ ਕੋਲ ਤਾਂ।
ਕੀ ਕਹਿੰਦਾ ਫਿਰ?
ਉਹ ਤਾਂ ਬਾਈ ਬਿਲਕਣ ਲੱਗ ਰਿਹਾ ਉਹ ਤਾਂ।
ਲੈ
ਹੋਰ ਕਹਿੰਦਾ ਮੇਰੇ ਤਾਂ ਬਾਈ ਪਿੰਨਣੀਆਂ ਕੁੱਟਣੀਆਂ ਮਾਰ ਮਾਰ ਕੇ ਕਹਿੰਦਾ,
ਫੇਰ ਮੈਂ ਤੈਨੂੰ ਕਿਹਾ ਤਾਂ ਹੈਗਾ ਤੀ, ਦੇਖ ਲਾ।
ਪਰ ਕਹਿੰਦਾ ਆਜੂ ਕਹਿੰਦਾ।
ਅੱਛਾ,
ਹਾਂ, ਥੋੜਾ ਲਾਲਚ ਦਿੱਤਾ, ਮੈਂ ਕਿਹਾ ਚੱਲ ਪੈਸੇ ਥੋੜੇ ਮੋਟੇ ਵੱਧ ਲੈ ਲਈ ਕਹਿੰਦਾ।
ਹੋਰ
ਪਰ ਉਹਨੇ ਇੱਕ ਗੱਲ ਕਹੀ ਆ, ਕਹਿੰਦਾ ਬਈ ਆ ਤਾਂ ਜਾਊਂਗਾ, ਪਰ ਕਹਿੰਦਾ ਇਹਨੂੰ ਬੰਨਣਾ ਪਊ ਕਹਿੰਦਾ ਇਹਨੂੰ ਪਰ।
ਹਾਂ, ਉਹ ਬੰਨ ਤਾਂ ਲਵਾਂਗੇ, ਬੰਨਣ ਵਾਲੀ ਤਾਂ ਕੀ ਗੱਲ ਆ, ਬੰਨ ਨੂੰ ਤਾਂ ਕਿਤੇ ਵੇਲਾ ਕੁ ਵੇਲਾ ਜਿਹਾ ਦੇਖ ਕੇ, ਜਦੋਂ ਸੁੱਤੀ ਪਈ ਹੁੰਦੀ ਆ ਕਿ ਨਾ, ਉਦੋਂ ਰੱਸਾ ਮਾਰ ਉੱਪਰ ਦੀ ਉਹਦੇ, ਬੰਨਣ ਦਾ ਟਿੱਚ ਵਾਲਾ ਕੰਮ ਆਪਣਾ।
ਹਾਂ, ਜੇ ਆਪਣੇ ਮਾਰਿਆ ਉਹਨੇ ਕੁਛ ਫੇਰ?
ਐ ਉਹੀ ਮਾਰੂ, ਜੇ ਸੁੱਤੀ ਪਈ ਨੂੰ ਬੰਨ ਲਾਂਗੇ, ਐ ਤਾਂ ਤੈਨੂੰ ਪਤਾ ਨਹੀਂ ਹੈਗਾ। ਹੋਰ
ਉਹ ਬਾਪੂ ਮੇਰੇ ਮਾਰਨੀ ਥੋੜੀ ਆ ਹੁਣ ਆਪਾਂ ਨੇ, ਕਹਿੰਦਾ ਬੰਨ ਕੇ ਰੱਖ ਲੈ, ਆਊਗਾ ਤਾਂ ਕੱਲ ਨੂੰ ਉਹ।
ਕੱਲ ਨੂੰ ਆਊਗਾ ਤਾਂ ਫਿਰ ਕੱਲ ਨੂੰ ਨਿਗਾਹ ਰੱਖੀ, ਜੇ ਸੁੱਤੀ ਪਈ ਹੋਊਗੀ ਨਾ, ਉਹਦੀ ਰੱਸਾ ਮਾਰੀ ਡੱਬ ਦੇ ਉੱਪਰ ਦੀ ਉਹਦੇ।
ਹੋਰ ਹੁਣ ਬਾ ਠੀਕ ਐਂ ਕਰਾਂਗੇ, ਉੱਪਰ ਜੱਸਾਂ ਮਾਰਾਂਗੇ।
ਐਂ ਕਰੀ। ਹਾਂ ਠੀਕ ਆ, ਚੱਲ।
ਹਾਂ
अभी मजा आएगा ना भिड़ू।
ਹੈ ਸੁੱਤੀ ਪਈ ਆ ਉਹ ਹਨਾ। ਚੱਲ ਤਾਂ ਹੁਣ ਬੰਨਣ ਦਾ ਮੌਕਾ, ਬਾਪੂ ਨੂੰ ਮਾਰਨ ਦੇ ਬਾਅਦ ਚ ਉੱਧਰੋਂ।
ਇਹ ਕੀ ਕਰੀ ਜਾਂਦੇ ਹੋ? ਖੋਲੋ ਮੈਨੂੰ। ਮੈਂ ਕਿਹਾ ਖੋਲੋ ਮੈਨੂੰ।
ਬਾਪੂ, ਮਸਾਂ ਬੱਸ ਚ ਆਈ ਆ, ਬੰਨ ਲਾ ਹੁਣ ਤਾਂ। ਬੰਨ ਦੇ, ਉਹ ਬੰਨ ਦੇ ਹੁਣ ਤਾਂ।
ਬੰਦੇ ਬੰਦੇ ਸਮਾਰ ਕੇ ਬੰਦੇ।
ਹੁਣ ਨਹੀਂ ਖੋਲਣ ਦਾ।
ਭੱਜ ਨਾ ਜਾਵੇ ਕਿਤੇ।
ਨਾ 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 ਨਾ, ਬਸ।
ਬੰਦੇ ਬੰਦੇ, ਬਸ ਬਸ ਬਸ। ਹੁਣ ਪੁੱਛ ਕੇ ਤੇਰੀ ਬੇਬੇ ਕੀ ਕਹਿੰਦੀ ਹੁਣ।
ਹਾਂ ਬੇਬੇ, ਹੁਣ ਦੱਸ।
ਮੈਂ ਕਿਹਾ ਖੋਲੋ ਮੈਨੂੰ।
ਬੇਬੇ, ਤੈਨੂੰ ਬੰਨਿਆ ਸੀ ਨੇ ਤਾਂ।
ਫਿਰ ਕਿਉਂ ਬੰਨਿਆ?
ਝੂਟੇ ਦੇਵਾਂਗੇ ਵੀ ਡਿੱਗ ਨਾ ਪਵੇਂਗੇ ਤੇ।
ਸੇਵਾ ਕਰਾਂਗੇ ਸਮਾਰ ਕੇ ਤੇਰੀ।
ਹਾਂ ਹਾਂ, ਬਹਿ ਜਾ ਬਹਿ ਜਾ, ਉੱਠਣਾ ਬੇਬੇ, ਕੋਈ ਨਹੀਂ ਕੋਈ ਨਹੀਂ, ਕੁਛ ਨਹੀਂ ਕਹਿੰਦੇ ਅਸੀਂ, ਕੁਛ ਨਹੀਂ ਕਹਿੰਦੇ ਤੈਨੂੰ। ਬਾਪੂ, ਦੇ ਝੂਟੇ।
ਚੱਲ ਬੰਨੋ ਤਾਂ, ਚੱਕ ਚੱਕ।
ਹਾਂ, ਉੱਥੇ ਰੱਖ, ਉੱਥੇ ਦੇ ਬੇਬੇ ਨੂੰ ਝੂਟੇ। ਬੇਬੇ ਦਾ ਖੁਸ਼ ਹੋ ਕੇ ਬਹਿ ਗਈ ਵੀ ਝੂਟੇ ਦੇਣਗੇ। ਰੱਖ ਰੱਖ ਰੱਖ। ਰੱਖ।
ਕਰ ਲੈ ਇੱਥੇ ਹੁਣ ਝੂਟੇ ਸਮਾਰ ਕੇ ਇਹਨੂੰ। ਹੋਰ ਕਹੀਂ ਤੇ ਝੂਟੇ ਮੈਨੂੰ ਕਹਿੰਦੇ।
ਦੇਖ ਬਾਪੂ, ਆਇਆ ਕਿ ਨਾ ਸਾਧ?
ਦੇਖ ਮੜੇ ਬਲਾ।
ਮੈਂ ਦੇਖਦਾ ਮੈਂ।
ਦੇਖ ਝੱਟ ਕਰ ਕਰ।
ਨਿਰੰਜਨ।
ਆ ਜਾ ਬਾਬਾ, ਤੈਨੂੰ ਤੇ ਮਿਲਣ ਜਾ ਰਿਹਾ ਸੀ ਮੈਂ ਤਾਂ।
ਹਾਂ, ਆਇਆ ਭਗਤ, ਆ ਗਏ।
ਆ ਜਾ, ਅਸੀਂ ਆਪਦਾ ਕੰਮ ਕਰਤਾ, ਹੁਣ ਤੇਰਾ ਕੰਮ ਰਹਿ ਗਿਆ।
ਭਗਤ ਤਾਂ ਕਰਦਾ ਹੈ, ਕੱਲ ਤਾਂ ਆਕੜ ਦੀ ਬਹੁਤੀ ਇਹ, ਅੱਜ ਤਾਂ ਉਹਨੂੰ ਕਿਤੇ ਕੜਾ ਦਾ ਆਪਾਂ ਚੰਗਿਆੜਾ ਦੇਖੀ ਤੂੰ।
ਮਾ ਤੂੰ ਬਾਬਾ ਦੇਖ ਦੇਖ ਬਾਬਾ, ਆ ਜਾ।
ਭਗਤ ਅੱਜ ਕਾਬੂ ਆ ਗਿਆ ਨਾ ਸ਼ਿਕਾਰ ਇਹ ਲੈ, ਅੱਜ ਕਰਦਾ ਕੰਮ ਇਹਦਾ ਆਪਾਂ।
ਸਾਦਾ, ਖੋਲ ਦੇ ਮੈਨੂੰ, ਦਿਖਾਵਾਂ ਤੈਨੂੰ ਦਿਨੇ ਤਾਰੇ।
ਉਹ ਤਾਰੇ ਤੈਨੂੰ ਮੈਂ ਦਿਖਾਉ ਭਾਈ, ਭਾਈ ਦੇਖੀ ਤੂੰ ਭੂਤਨੀ ਏ, ਜੇ ਨਾ ਤੂੰ ਗਈ ਪਹਾੜਾਂ ਤੇ ਤੂੰ ਕੀ ਜਾਣੇਗੀ ਮੈਨੂੰ। ਲੈ ਆਇਆ ਕਰ ਭਗਤਾ, ਤੂੰ ਚਿਮਟਾ ਲੈ ਗਰਮ ਕਰਕੇ ਇਹਦਾ ਕੱਢੀ ਆਪਾਂ।
ਮੈਂ ਬਾਪੂ ਤੂੰ ਫੜ ਕੇ ਰੱਖ, ਮੈਂ ਲਿਆਉਣਾ ਚਿਮਟਾ। ਨਾ ਹੱਥ ਚਿਮਟੇ ਦਾ ਕੀ ਕਰੇਗਾ?
ਉਹ ਚਿਮਟਾ ਗਰਮ ਕਰਕੇ ਆਪਾਂ ਢੂਹੀ ਚ ਲਾਵਾਂਗੇ ਤੇ ਜੇ ਤੁਸੀਂ ਚਿਮਟਾ ਗਰਮ ਲਾਇਆ ਇਹਦੇ, ਇਹ ਤਾਂ ਭੱਜੀ ਫਿਰੂਗੀ ਭੂਤਾਂ, ਦੇਖੀ ਤੂੰ ਕਿਵੇਂ।
ਓਏ ਨਾ ਬਾਬੇ, ਚਿਮਟਾ ਨਹੀਂ ਲਾਉਂਦੇ ਹੈਗੇ, ਇਹ ਜਵਾਕਾਂ ਦਾ ਪਿੰਡਾ ਮੱਚ ਜੂਗਾ। ਤੂੰ ਥੋੜਾ ਥੋੜਾ ਕਰ ਲੈ ਕੋਈ।
ਉਹ ਨਹੀਂ ਨਹੀਂ ਭਗਤਾ, ਜੇ ਪਿੰਡਾਂ ਦੇ ਸਰੂਗਾ ਦਰਦ ਭੂਤ ਦੇ ਹੋਊਗਾ। ਤੂੰ ਐਂ ਕਰ, ਚਿਮਟਾ ਗਰਮ ਕਰਕੇ ਲਿਆ, ਫੇਰ ਇਹ 9 ਤੋਂ 11 ਹੋਊਗੀ ਜੇ ਚਿਮਟਾ ਲਾਵਾਂਗੇ ਆਪਾਂ ਇਹਦੇ।
ਓਏ ਨਹੀਂ ਬਾਬਾ।
ਅੱਛਾ, ਠੀਕ ਹੈ।
ਨਾ ਬਾਬਾ, ਸਾਨੂੰ ਇਹ ਕੰਮ ਮਨਜ਼ੂਰ ਨਹੀਂ ਹੈਗਾ। ਮੈਂ ਆਪਦੇ ਘਰ ਵਾਲੀ ਦਾ ਦੁੱਖ ਦਰਦ ਦੇਖ ਨਹੀਂ ਸਕਦਾ, ਤੂੰ ਰਹਿਣੇ ਦੇ ਬਸ।
ਉਹ ਭਗਤੋ, ਫੇਰ ਇਹ ਭੂਤ ਨੇ ਤੁਹਾਡੇ ਘਰ ਦਾ ਖਹਿੜਾ ਛੱਡਣਾ ਹੈਗਾ।
ਉਹ ਨਾ ਬਾਬਾ ਨਾ, ਨਾ ਛੱਡਣ ਦੇ ਖਹਿੜਾ, ਘਰ ਦੇ ਕੰਮ ਨੇ, ਨਾਲੇ ਅਸੀਂ ਆਪੇ ਕਰ ਲਿਆ ਕਰਾਂਗੇ। ਹੋਰ ਸਾਨੂੰ ਕੋਈ ਨਹੀਂ ਕਹਿਣੀ ਵਿਚਾਰੀ। ਅਸੀਂ ਜਵਾਕਾਂ ਦਾ ਪਿੰਡਾ ਥੋੜੇ ਮਚਾਉਣਾ ਫਿਰ।
ਬਾਪੂ ਜੀ, ਅੱਜ ਤੋਂ ਬਾਅਦ ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ, ਘਰ ਦੇ ਸਾਰੇ ਕੰਮ ਮੈਂ ਕਰਿਆ ਕਰੂੰਗੀ। ਮੈਂ ਬਹੁਤ ਵੱਡੀ ਗਲਤੀ ਕੀਤੀ ਹੈ ਬਾਪੂ ਜੀ, ਤੁਹਾਡੇ ਨਾਲ ਧੋਖਾ ਕੀਤਾ, ਪਰ ਅੱਜ ਤੁਸੀਂ ਮੇਰੀਆਂ ਅੱਖਾਂ ਖੋਲ੍ਹਤੀਆਂ ਕਿ ਮੈਂ ਤੁਹਾਨੂੰ ਇੰਨੇ ਦੁੱਖ ਦਿੱਤੇ ਤੇ ਤੁਸੀਂ ਮੇਰਾ ਇੱਕ ਦੁੱਖ ਵੀ ਬਰਦਾਸ਼ਤ ਨਹੀਂ ਕਰ ਸਕੇ। ਮੈਨੂੰ ਮਾਫ ਕਰ ਦਿਓ ਬਾਪੂ ਜੀ, ਮੈਨੂੰ ਮਾਫ ਕਰ ਦਿਓ। ਮੇਰੇ 'ਚ ਕੋਈ ਭੂਤ ਪਾਤ ਨਹੀਂ ਸੀ ਬਾਪੂ ਜੀ, ਮੈਂ ਸਾਰਾ ਕੁਝ ਕੰਮ ਤੋਂ ਟਲਦੀ ਕਰਦੀ ਸੀ। ਮੈਨੂੰ ਮਾਫ ਕਰ ਦਿਓ।
ਚੱਲ ਬਾਪੂ, ਖੋਲੀਏ ਫਿਰ ਇਹਨੂੰ।
ਖੋਲ ਦੇ।
ਨਾ ਨਾ ਭਗਤਾ, ਸਾਨੂੰ ਗੁੰਮਰਾਹ ਕਰ ਰਹੀ ਹੈ ਭੂਤ ਇਹਦੇ ਚ ਹੁਣ ਇਸ ਟਾਈਮ ਮੂੰਹ ਤੇ ਬੋਲ ਰਹੀ ਹੈ ਚਾ।
ਉਹ ਨਹੀਂ ਬਈ, ਇਹ ਖੋਲਣੀ ਤਾਂ ਸਾਨੂੰ ਪਊਗੀ, ਸਾਡਾ ਦੇਖ ਲੈ ਇੰਨਾ ਸੋਚ ਕਰਦੀ ਹੈ।
ਫਿਰ ਐਂ ਕਰੋ ਭਗਤਾ, ਤੁਸੀਂ ਖੋਲਣੇ ਮੈਨੂੰ ਜਾਣ ਤੋਂ ਫਿਰ ਖੋਲਦੇ ਇਹਨੂੰ, ਠੀਕ ਆ?
ਨਾ ਨਾ, ਖੜ ਜਾ ਬਿੰਦ ਤੂੰ।
ਉਹ ਐਂ ਕਰੋ ਭਗਤੋ, ਜੇ ਤੁਸੀਂ ਇਹਨੂੰ ਖੋਲਣਾ, ਮੈਂ ਦੋ ਕੁ ਚਿਮਟੇ ਲਾਣਾ ਮਾੜਾ ਜਿਹਾ ਲੈ ਲਾਂ ਬਦਲ ਆਪਦਾ ਕੱਲ ਵਾਲਾ, ਫਿਰ ਖੋਲੋ ਤੁਸੀਂ।
ਮੇਰੀ ਗੱਲ ਸੁਣੋ, ਚਿਮਟੇ ਲਾਉਣੇ ਨੇ, ਮੈਂ ਖੋਲਦਾ ਫਿਰ ਲਾ ਲਊ।
ਨਾ ਨਾ, ਮੈਂ ਨਹੀਂ ਖੜਦਾ ਫਿਰ।
ਨਾ ਨਾ, ਖੋਲ ਦੇ ਅਸੀਂ, ਖੜ ਜਾ।
ਖੜ ਜਾ ਜਾ।
ਫੇਰ ਲਾ ਦੀ ਚਿਮਟੇ, ਤੂੰ ਖੜ ਜਾ ਜਾ।